ਪਿਛਲੇ ਡੇਢ ਦੋ ਦਹਾਕਿਆਂ 'ਚ ਪੰਜਾਬ ਅਤੇ ਇਸ ਦੇ ਲੋਕਾਂ ਦਾ ਜੋ ਹਸ਼ਰ ਹੋਇਆ ਹੈ, ਉਹ ਸ਼ਾਇਦ ਲਫ਼ਜ਼ਾਂ 'ਚ ਬਿਆਨ ਕਰਨਾ ਮੁਸ਼ਕਲ ਹੈ... ਸਿੱਖਿਆ ਦਾ ਮਿਆਰ ਢਹਿ-ਢੇਰੀ ਹੋਇਆ ਹੈ... ਇਹ ਹੋਣਾ ਹੀ ਸੀ, ਕਿਉਂਕਿ ਜੇ ਬਹੁਤੇ ਸਕੂਲਾਂ 'ਚ ਪੜ੍ਹਾਉਣ ਵਾਲੇ ਲੋੜੀਂਦੇ ਟੀਚਰ ਹੀ ਨਹੀਂ ਨੇ, ਤਾਂ ਬੱਚੇ ਨੇ ਕੀ ਪੜ੍ਹਨਾ? ਸਹੀ ਸਿੱਖਿਆ ਨਾ ਮਿਲਣ ਦਾ ਮਤਲਬ ਹੈ ਨੌਕਰੀ ਨਾ ਮਿਲਣਾ, ਜਿਸ ਕਰਕੇ ਨਿਰਾਸ਼ਾ ਅਤੇ ਬੇਚੈਨੀ ਦਾ ਵਧਣਾ ਲਾਜ਼ਮੀ ਹੈ... ਸ਼ਾਇਦ ਇਹੋ ਵਜ੍ਹਾ ਹੈ ਕਿ ਪੰਜਾਬ 'ਚ ਨਸ਼ਾਖੋਰੀ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ, ਕਿਉਂਕਿ ਸਿਹਤ ਵਿਭਾਗ ਦੇ ਵਜੂਦ ਨੂੰ ਸਾਡੀਆਂ ਸਰਕਾਰਾਂ ਨੇ ਪਹਿਲਾਂ ਹੀ ਖਤਮ ਕਰ ਦਿੱਤਾ ਹੈ... ਨਸ਼ਿਆਂ ਨਾਲ ਜੂਝ ਰਹੇ ਨੌਜਵਾਨਾਂ ਨੂੰ ਕੋਈ ਸਹਾਰਾ ਨਹੀਂ... ਇਸ ਦਾ ਅਸਰ ਸਿੱਧੇ ਅਤੇ ਅਸਿੱਧੇ ਤੌਰ ਤੇ ਸਾਡੇ ਸਮਾਜ ਤੇ ਪਿਆ ਹੈ... ਜਿਹੜੇ ਨੌਜਵਾਨ ਪੰਜਾਬ ਦੇ ਖੇਡ ਮੈਦਾਨ ਦਾ ਅੰਤਰਰਾਸ਼ਟਰੀ ਪੱਧਰ ਤੇ ਗੌਰਵ ਸਨ, they were the pride of the state, ਉਹ ਨਸ਼ਿਆਂ ਦੀ ਮਾਰ ਝੱਲ ਰਹੇ ਨੇ ਅਤੇ ਖੁਦਕੁਸ਼ੀਆਂ ਵੀ ਕਰ ਰਹੇ ਨੇ... ਇਹ ਕੋਈ ਹੈਰਾਨੀ ਵਾਲੀ ਗੱਲ ਨਹੀਂ ਕਿ ਇਹਨਾਂ ਹਾਲਾਤਾਂ 'ਚ ਪੰਜਾਬ ਦਾ ਨੌਜਵਾਨ ਬੜੇ ਵੱਡੇ ਪੱਧਰ ਤੇ ਬਾਹਰਲੇ ਮੁਲਕਾਂ ਵੱਲ ਉਧਰ ਉਹਨਾਂ ਵਾਸਤੇ ਕੂਚ ਕਰ ਰਿਹਾ ਹੈ... ਪਰ ਸਰਕਾਰਾਂ ਬੇਪਰਵਾਹ ਨੇ, ਉਹ ਸਿਰਫ ਆਪਣੇ ਪਰਿਵਾਰਾਂ ਅਤੇ ਕਾਰੋਬਾਰ ਬਾਰੇ ਸੋਚ ਰਹੀਆਂ ਨੇ... ਪਰ ਕੀ ਆਪਾਂ ਇਹ ਸਭ ਕੁਝ ਹੋਣ ਦੇਣਾ ਵਾ? ਕੀ ਆਪਣੇ ਰੰਗਲੇ ਪੰਜਾਬ ਨੂੰ ਇਸ ਤਰ੍ਹਾਂ ਰੋਲਣ ਦੇਣਾ ਵਾ? ਹਰਗਿਜ਼ ਨਹੀਂ... ਇੱਕ ਬਦਲ ਲਿਆਉਣ ਲਈ ਅਤੇ ਇਸ ਪੰਜਾਬ ਰਾਜ ਨੂੰ ਇੱਕ ਨਵੀਂ ਦਿਸ਼ਾ ਲਈ ਦਿਸ਼ਾ ਦੇਣ ਵਾਸਤੇ ਆਮ ਆਦਮੀ ਪਾਰਟੀ ਵਚਨਬੱਧ ਹੈ... ਇਸ ਵਚਨਬੱਧਤਾ ਦੀ ਸ਼ੁਰੂਆਤ ਆਪਾਂ ਨੌਜਵਾਨਾਂ ਨਾਲ ਕਰ ਰਹੇ ਹਾਂ। ਪੰਜਾਬ ਦੇ ਨੌਜਵਾਨਾਂ ਨਾਲ ਬੋਲਦਾ ਪੰਜਾਬ ਮੁਹਿੰਮ ਤਹਿਤ ਅਸੀਂ ਵਿਸਥਾਰ 'ਚ ਥਾਂ-ਥਾਂ ਜਾ ਕੇ ਗੱਲਬਾਤ ਕੀਤੀ ਹੈ... ਤਿੰਨ ਜੁਲਾਈ ਨੂੰ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਖੁਦ ਅੰਮ੍ਰਿਤਸਰ ਆ ਕੇ ਨੌਜਵਾਨਾਂ ਦਾ ਆਉਣ ਵਾਲੀਆਂ ਚੋਣਾਂ ਵਾਸਤੇ ਇਕਵੰਜਾ ਪੁਆਇੰਟ ਦਾ ਇਕਵੰਜਾ ਪੁਆਇੰਟ ਦਾ ਮੈਨੀਫੈਸਟੋ ਰਿਲੀਜ਼ ਕਰਨ ਜਾ ਰਹੇ ਨੇ... ਇਹ ਪੰਜਾਬ ਦੇ ਨੌਜਵਾਨਾਂ ਨੇ ਨੌਜਵਾਨਾਂ ਦੇ ਆਪਣੇ ਵਿਚਾਰਾਂ ਦਾ ਸਮੀਕਰਨ ਹੈ... ਅਰਵਿੰਦ ਕੇਜਰੀਵਾਲ ਹੋਣਾਂ ਦਾ ਇਹ ਆਧੁਨਿਕ, ਭ੍ਰਿਸ਼ਟਾਚਾਰ ਮੁਕਤ ਅਤੇ ਖੁਸ਼ਹਾਲ ਪੰਜਾਬ ਲਈ ਨੌਜਵਾਨਾਂ ਨਾਲ ਇੱਕ ਤਰੀਕੇ ਦਾ ਇਕਰਾਰਨਾਮਾ ਹੋਵੇਗਾ... ਇਸ ਬਦਲ ਲਈ ਨੌਜਵਾਨਾਂ ਦਾ ਸਾਥ ਅਤੇ ਬਜ਼ੁਰਗਾਂ ਦੇ ਅਸ਼ੀਰਵਾਦ ਦੀ ਸਾਨੂੰ ਸਾਰਿਆਂ ਨੂੰ ਲੋੜ ਹੈ।